ਆਪਾਂ ਬਣਾਈਆਂ ਜੀ ਅੱਜ ਮਿੱਠੀਆਂ ਪੁੜੀਆਂ। ਖਾਣ ਵਿੱਚ ਇਹ ਬਹੁਤ ਹੀ ਜ਼ਿਆਦਾ ਸਵਾਦ ਨੇ ਤੇ ਇਹਨਾਂ ਦੀ ਖੁਸ਼ਬੂ ਵੀ ਬਹੁਤ ਜ਼ਿਆਦਾ ਆਉਂਦੀ ਹੈਗੀ। ਤੇ ਆਪਾਂ ਇਹ ਕਿਸ ਲਈ ਬਣਾਈਆਂ, ਤੁਹਾਨੂੰ ਦੱਸਦੇ ਹਾਂ। ਜਿਹੜੇ ਵੀ ਭੈਣ ਭਾਈ ਸਫ਼ਰ ਕਰਦੇ ਆ, ਜਿਨ੍ਹਾਂ ਦਾ ਜੀ ਕੱਚਾ ਹੁੰਦਾ ਜਾਂ ਸਫਰ ਦੇ ਦੌਰਾਨ ਉਹਨਾਂ ਨੂੰ ਘਬਰਾਹਟ ਹੁੰਦੀ ਹੈ, ਕਈਆਂ ਨੂੰ ਤਾਂ ਉਲਟੀ ਵੀ ਲੱਗ ਜਾਂਦੀ ਹੈ, ਉਹਨਾਂ ਦੇ ਲਈ ਇਹ ਆਪਾਂ ਪੁੜੀਆਂ ਬਣਾਈਆਂ ਗੀਆਂ। ਇਹਦੇ ਲਈ ਸਭ ਤੋਂ ਪਹਿਲਾਂ ਆਪਾਂ ਸੌਂਫ ਲੈ ਲਾਂਗੇ। ਸੌਂਫ ਤੁਹਾਨੂੰ ਪਤਾ ਹੈ ਹਾਜ਼ਮੇ ਦੇ ਲਈ ਬਹੁਤ ਹੀ ਜ਼ਿਆਦਾ ਵਧੀਆ ਹੁੰਦੀ ਹੈ। 3 ਚਮਚ ਆਪਾਂ ਸੌਂਫ ਦੇ ਲੈ ਲਏ ਤੇ ਉਸ ਤੋਂ ਬਾਅਦ ਆਪਣੇ ਘਰੇ ਹੁੰਦੀਆਂ ਗੀਆਂ ਹਰੀਆਂ ਇਲਾਇਚੀਆਂ ਤੇ ਛੋਟੀ ਇਲਾਇਚੀ ਆਪਾਂ ਲੈ ਲਈ, 15-20 ਆਪਾਂ ਇਲਾਇਚੀਆਂ ਲਈਆਂ ਹੈਗੀਆਂ। ਉਸ ਤੋਂ ਬਾਅਦ ਲੈ ਲਾਂਗੇ ਜੀ ਆਪਾਂ ਧਾਗਾ ਮਿਸ਼ਰੀ। ਧਾਗਾ ਮਿਸ਼ਰੀ ਕਿਸੇ ਵੀ ਦੁਕਾਨ ਤੇ ਮਿਲ ਜੂਗੀ ਜਾਂ ਘਰਾਂ ਦੇ ਵਿੱਚ ਵੀ ਇਹ ਆਮ ਹੀ ਹੁੰਦੀ ਹੈਗੀ। ਤੇ ਇਸ ਦੋ ਡਲੀਆਂ ਆਪਾਂ ਇਹਦੀਆਂ ਲੈ ਲਈਆਂ ਗੀਆਂ। ਹੁਣ ਇਹਨਾਂ ਤਿੰਨਾਂ ਚੀਜ਼ਾਂ ਨੂੰ ਆਪਾਂ ਗ੍ਰਾਈਂਡ ਕਰਾਂਗੇ, ਜੱਗ ਦੇ ਵਿੱਚ ਪਾ ਲਾਂਗੇ। ਸਭ ਤੋਂ ਪਹਿਲਾਂ ਆਪਾਂ ਵਿੱਚ ਸੌਂਫ ਪਾਵਾਂਗੇ ਤੇ ਫਿਰ ਵਿੱਚ ਇਲਾਇਚੀਆਂ ਤੇ ਫਿਰ ਮਿਸ਼ਰੀ। ਮਿਸ਼ਰੀ ਨੂੰ ਜੇ ਤੁਸੀਂ ਚਾਹੋ ਤਾਂ ਪਹਿਲਾਂ ਬੇਲਣ ਵਗੈਰਾ ਨਾਲ ਵੀ ਕੁੱਟ ਸਕਦੇ ਹੋਗੇ ਤਾਂ ਕਿ ਇਹ ਛੇਤੀ ਤੇ ਜਲਦੀ ਗ੍ਰਾਈਂਡ ਹੋ ਜੇ, ਪਰ ਮੈਂ ਇਸੇ ਤਰ੍ਹਾਂ ਹੀ ਵਿੱਚ ਪਾਤੀ ਤੇ ਇਹ 2-3 ਮਿੰਟਾਂ ਦੇ ਵਿੱਚ ਸਾਰਾ ਕੁਝ ਗ੍ਰਾਈਂਡ ਹੋ ਜਾਊਗਾ। ਜੇ ਤੁਸੀਂ ਮੇਰੇ ਚੈਨਲ ਨੂੰ ਹਜੇ ਤੱਕ ਫੋਲੋ ਤੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਚੈਨਲ ਨੂੰ ਜਲਦੀ ਫੋਲੋ ਕਰਿਓ। ਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਇੱਕ ਛਲਣੀ ਦੇ ਵਿੱਚ ਛਾਣ ਲਾਂਗੇ। ਇਹ ਕਿਵੇਂ ਲੈਣੀ ਆ, ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਪੂਰਾ ਦੱਸਾਂਗੇ। ਇਹਨੂੰ ਖਾਣ ਨਾਲ ਤੁਹਾਨੂੰ ਕੋਈ ਵੀ ਘਬਰਾਹਟ ਨਹੀਂ ਹੋਊਗੀ, ਨਾ ਹੀ ਜੀ ਕੱਚਾ ਵਗੈਰਾ ਹੋਊਗਾ। ਸਫ਼ਰ ਤੁਹਾਡਾ ਬਹੁਤ ਹੀ ਵਧੀਆ ਗੁਜ਼ਰੂਗਾ। ਜਿਨ੍ਹਾਂ ਨੂੰ ਵੀ ਇਹ ਪ੍ਰੋਬਲਮ ਹੁੰਦੀ ਹੈ, ਜੇ ਆਪਾਂ ਕਿਸੇ ਫੰਕਸ਼ਨ ਵਗੈਰਾ ਜਾਂ ਕਿਤੇ ਵਧੀਆ ਥਾਂ ਤੇ ਜਾਂਦੇ ਹਾਂ ਤਾਂ ਰਸਤੇ ਵਿੱਚ ਹੀ ਆਪਣਾ ਜੀ ਖਰਾਬ ਹੋ ਜੇ ਤੇ ਇਸ ਤਰ੍ਹਾਂ ਦੀ ਪ੍ਰੋਬਲਮ ਹੋ ਜੇ ਤਾਂ ਉੱਥੇ ਜਾ ਕੇ ਬੰਦੇ ਨੂੰ ਕੁਛ ਵੀ ਚੰਗਾ ਨਹੀਂ ਲੱਗਦਾ। ਤਾਂ ਹੁਣ ਆਪਾਂ ਇਹ ਸਾਰੇ ਸਮਾਨ ਨੂੰ ਪਹਿਲਾਂ ਇੱਕ ਛਾਨਣੀ ਦੇ ਨਾਲ ਛਾਣ ਲਾਂਗੇ, ਕਿਉਂਕਿ ਇਲਾਇਚੀਆਂ ਦੇ ਜਿਹੜੇ ਛਿਲਕੇ ਹੋਣਗੇ ਜਾਂ ਕੋਈ ਮੋਟੀ ਸੌਂਫ ਬਚੂਗੀ ਤਾਂ ਉਹ ਬਾਹਰ ਨਿਕਲ ਜੇ। ਤਾਂ ਆਪਾਂ ਇਹਨੂੰ ਸਾਰਾ ਬਰੀਕ ਬਰੀਕ ਨੂੰ ਬਿਲਕੁਲ ਛਾਣ ਲਿਆ ਤੇ ਉਸ ਤੋਂ ਬਾਅਦ ਇਹਨੂੰ ਇੱਕ ਜਿਹੜਾ ਇਹਦਾ ਆਪਾਂ ਕਹਿ ਦਈਏ ਫਾਲਤੂ ਸਮਾਨ ਨਿਕਲਿਆ ਇਹਦੇ ਵਿੱਚੋਂ, ਉਹਨੂੰ ਇੱਕ ਡੱਬੀ ਦੇ ਵਿੱਚ ਪਾ ਕੇ ਰੱਖ ਦਾਂਗੇ। ਜਦੋਂ ਵੀ ਤੁਸੀਂ ਚਾਹ ਵਗੈਰਾ ਬਣਾਓਗੇ ਤਾਂ ਇਹਨੂੰ ਉਹਦੇ ਵਿੱਚ ਯੂਜ਼ ਕਰ ਸਕਦੇ ਹੋ। ਇਹ ਖਰਾਬ ਨਹੀਂ ਹੁੰਦਾ, ਬਿਲਕੁਲ ਵੇਸਟ ਨਹੀਂ ਜਾਂਦਾਗਾ। ਤੇ ਉਸ ਤੋਂ ਬਾਅਦ ਆਪਾਂ ਇੱਕ ਪੇਪਰ ਲੈ ਲਾਂਗੇ ਤੇ ਉਹਦੀਆਂ ਛੋਟੀਆਂ ਛੋਟੀਆਂ ਜਿਹੀਆਂ ਉਹਨੂੰ ਟੁਕੜਿਆਂ ਦੇ ਵਿੱਚ ਕੱਟ ਲਾਂਗੇ ਪੂੜੀਆਂ ਬਣਾਉਣ ਦੇ ਲਈ। ਤੇ ਆਪਾਂ ਇਹਦੇ ਲਈ ਥੋੜ੍ਹੇ ਥੋੜ੍ਹੇ ਅੱਧਾ ਚਮਚ ਤੋਂ ਵੀ ਥੋੜ੍ਹਾ ਪਾ ਕੇ ਇਹਦੇ ਵਿੱਚ ਪੁੜੀਆਂ ਤਿਆਰ ਕਰ ਲਾਂਗੇ ਆਪਾਂ। ਤੇ ਇਹਨੂੰ ਆਪਾਂ ਆਪਣੇ ਪਰਸ ਦੇ ਵਿੱਚ ਰੱਖ ਲੈਣੀਆਂ ਹੈਗੀਆਂ ਪੁੜੀਆਂ ਨੂੰ, ਜਿਵੇਂ ਕੋਈ ਆਪਾਂ ਮੈਡੀਸਨ ਲੈ ਕੇ ਜਾਂਦੇ ਹੁੰਦੇ ਹਾਂ। ਦੇਖੋ, ਬਹੁਤ ਹੀ ਵਧੀਆ ਚੀਜ਼ ਹੈ, ਘਰੇ ਆਪਾਂ ਤਿਆਰ ਕੀਤੀ ਹੋਈ ਹੈ, ਅਜਮਾਈ ਹੋਈ ਹੈਗੀ। ਸਫਰ ਦੇ ਦੌਰਾਨ ਤੁਸੀਂ ਇਹਨਾਂ ਪੁੜੀਆਂ ਨੂੰ ਅੱਧੇ ਅੱਧੇ ਘੰਟੇ ਬਾਅਦ ਲੈ ਸਕਦੇ ਹੋਗੇ ਤੇ ਤੁਹਾਡੀ ਹਾਲਤ ਬਹੁਤ ਵਧੀਆ ਰਹੂਗੀ, ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਊਗੀ। ਜਦੋਂ ਰਸਤੇ ਵਿੱਚ ਜਾਂਦੇ ਹਾਂ ਆਪਾਂ, ਔਰੰਜ ਵਗੈਰਾ ਬਹੁਤ ਚੀਜ਼ਾਂ ਖਰੀਦਦੇ ਹਾਂ, ਤਾਂ ਉਹਨਾਂ ਆਪਾਂ ਨੂੰ ਕਿਸੇ ਚੀਜ਼ ਦੀ ਕੋਈ ਜ਼ਰੂਰਤ ਨਹੀਂ ਪੈਣੀ। ਜਿਹੜਾ ਸਮਾਨ ਬਚ ਜੂਗਾ, ਉਹਨਾਂ ਨੂੰ ਤੁਸੀਂ ਇੱਕ ਬਾਕਸ ਦੇ ਵਿੱਚ ਰੱਖ ਲੈਣਾ ਹੈਗਾ, ਸਟੋਰ ਕਰਕੇ ਤੁਸੀਂ ਉਹਨੂੰ ਨੈਕਸਟ ਟਾਈਮ ਯੂਜ਼ ਕਰ ਸਕਦੇ ਹੋ। ਇਹ ਖਰਾਬ ਤਾਂ ਇਹਨੇ ਹੋਣਾ ਹੀ ਕੀ ਹੈਗਾ। ਇਹ ਤਰੀਕਾ ਤੁਸੀਂ ਅਪਣਾ ਕੇ ਜ਼ਰੂਰ ਦੇਖਿਓ, ਤੁਹਾਡਾ ਸਫ਼ਰ ਵੀ ਬਹੁਤ ਵਧੀਆ ਬੀਤੂਗਾ। ਤੇ ਵੀਡੀਓ ਵਧੀਆ ਲੱਗੀ, ਸ਼ੇਅਰ ਕਰਿਓ।